ਵੀਡੀਓ ਬਣਾਵਾਂਗੇ ਆਪਾਂ ਮੋਟਰਸਾਈਕਲ ਤੇ। ਇਹ ਸਪਲੈਂਡਰ ਆ, 2008 ਮਾਡਲ ਆ ਇਹ। ਤੇ ਦੋ ਮੋਟਰਸਾਈਕਲ ਨੇ ਆਪਣੇ ਕੋਲ ਹਲਕੇ ਜਿਹੇ ਭਾਅ ਦੇ ਇਹ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪ੍ਰਿੰਸ ਵੱਲੋਂ, ਤੇ ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਸਸਤੇ ਸਸਤੇ ਜਿਹੇ ਮੋਟਰਸਾਈਕਲ ਲੈ ਕੇ ਆਏ। ਇੱਕ ਆਪਾਂ ਤੁਹਾਡੇ ਲਈ ਯਾਮਾ ਲੈ ਕੇ ਆਏ ਆ ਤੇ ਦੋ ਆਪਣੇ ਕੋਲ ਸਸਤੇ ਸਸਤੇ ਜਿਹੇ ਮੋਟਰਸਾਈਕਲ ਨੇ। ਸਪਲੈਂਡਰ ਸੀਗਾ, ਆਪਾਂ ਵੇਚਤਾ, ਉਹ 9 ਮਾਡਲ ਸੀਗਾ ਤੇ ਆਪਣੇ ਕੋਲ ਇੱਕ ਜੀ 8 ਮਾਡਲ ਆ। ਇਹ ਦਿਖਾਓ, ਚੈੱਕ ਕਰਾ ਇਹ। ਤੇ 8 ਮਾਡਲ ਆ, ਇਹ ਸੁਪਰ ਖੜਾ। ਇਹ ਦੋਨੇ ਹਲਕੇ ਹਲਕੇ ਜਿਹੇ ਭਾਅ ਦੇ ਮੋਟਰਸਾਈਕਲ ਨੇ। ਤੇ ਆਪਣੇ ਕੋਲ ਇੱਕ ਯਾਮਾ ਖੜਾ ਇਧਰਲੀ ਸਾਈਡ, ਆਪਾਂ ਉਹਦੇ ਬਾਰੇ ਇਨਫੋਰਮੇਸ਼ਨ ਆਪਾਂ ਬਾਅਦ ਚ ਦਿੰਦੇ ਆ। ਪਹਿਲਾਂ ਛੋਟੇ ਆਹ ਚੈੱਕ ਕਰਾ। ਤੇ ਆਪਣੀ ਰਿਕਵੈਸਟ ਹੁੰਦੀ ਆ, ਹਰੇਕ ਵਾਰੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਲੱਗੀ। ਤੇ ਹੋਰ ਆਪਣੇ ਚੈਨਲ ਤੇ ਬਹੁਤ ਵੀਡੀਓ ਪਈਆਂ ਹੋਈਆਂ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਤੇ ਵੀਡੀਓ ਦੇਖ ਸਕਦੇ ਹੋ। ਤੇ ਆਹ ਚੈੱਕ ਕਰਾ ਬਈ, ਇਹ 2008 ਮਾਡਲ ਆ, ਇੰਜਨ ਗੇਅਰ ਮੋਟਰਸਾਈਕਲ ਦਾ ਨਵਾਂ ਹੋਇਆ ਹੋਇਆ। ਤੇ ਕਰੋ ਵੀ ਚੈੱਕ, ਇਹ ਸਪਲੈਂਡਰ ਆ, 2008 ਮਾਡਲ ਆ ਇਹ, ਟਾਇਰ ਮੂਹਰੇ ਵਾਲਾ ਨਵਾਂ, ਬਸੀ ਦਾ ਨੰਬਰ ਆ ਮੋਟਰਸਾਈਕਲ ਦਾ, ਇੰਜਨ ਗੇਅਰ ਦਾ ਕੰਮ ਨਵਾਂ ਹੋਇਆ ਹੋਇਆ, ਪਿੱਛੇ ਵਾਲਾ ਟਾਇਰ ਚੱਲਣ ਯੋਗ ਆ ਤੇ ਮੋਟਰਸਾਈਕਲ ਨਾਮ ਨਹੀਂ ਹੋਣਾ ਹੈਗਾ। ਇਹਦੇ ਨਾਲ ਦਾ ਪਹਿਲਾਂ ਆਪਣੇ ਕੋਲ 9 ਮਾਡਲ ਸੀਗਾ, ਆਪਾਂ ਨੇ ਵੇਚਤਾ ਉਹ, ਤੇ ਹੁਣ ਇਹ 8 ਮਾਡਲ ਆਇਆ ਇਹ। ਤੇ ਆਪਾਂ ਰੇਟ ਬਾਅਦ ਚ ਦੱਸਾਂਗੇ, ਹੁਣ ਆਪਾਂ ਸੁਪਰ ਦੱਸਦੇ ਹਾਂ। ਸੁਪਰ ਹੈਗਾ ਬਈ, 6 ਮਾਡਲ ਆ ਇਹ, ਇੰਜਨ ਗੇਅਰ ਓਕੇ ਆ ਪੂਰਾ ਇਹ, ਟਾਇਰ ਪਿੱਛੇ ਵਾਲਾ ਠੀਕ ਆ, ਅੱਗੇ ਵਾਲਾ ਪੈਣ ਵਾਲਾ ਤੇ ਸੈਲਫ ਵਾਲਾ ਇਹ, 6 ਮਾਡਲ ਆ ਇਹ। ਤੇ ਇਹ ਮੋਟਰਸਾਈਕਲ ਆਪਾਂ ਦੇਣਾ ਬਈ, ਇਹ ਆਪਾਂ ਫਿਕਸ ਰੇਟ 12,500 ਰੁਪਏ ਦਾ ਮੋਟਰਸਾਈਕਲ ਦੇਣਾ ਆਪਾਂ ਨੇ। ਸੁਪਰ ਆ, ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਵਧੀਆ ਮੋਟਰਸਾਈਕਲ ਆ ਪੂਰਾ ਐਨ। ਉਸ ਤੋਂ ਬਾਅਦ ਚੋਂ ਮੈਂ ਤੁਹਾਨੂੰ ਹੁਣ ਸਪਲੈਂਡਰ ਦਾ ਰੇਟ ਦੱਸਦਾ। ਕਮੀ ਕੋਈ ਨਹੀਂ ਹੈਗੀ ਇਹ ਚ, ਬੈਟਰੀ ਸ਼ੈਟਰੀ ਇੰਡੀਕੇਟਰ ਜਿੰਨੀਆਂ ਸਾਰਾ ਕੁਝ ਚੱਲਦਾ, ਚੈਨ ਸੈੱਟ ਨਵਾਂ ਹੈ ਇਹ ਚ। ਤੇ ਇਹ ਮੋਟਰਸਾਈਕਲ ਦਵਾਂਗੇ ਆਪਾਂ 16,500 ਦਾ। ਇਹ 16,500 ਦਾ ਮੋਟਰਸਾਈਕਲ ਦੇਣਾ ਆਪਾਂ, ਆਪਣੇ ਫਿਕਸ ਰੇਟ ਨੇ। ਆਪਾਂ ਪਹਿਲਾਂ ਵੀ ਵੇਚਤਾ ਸੀਗਾ ਮੋਟਰਸਾਈਕਲ, 9 ਮਾਡਲ, ਆਪਣੇ ਕੋਲੋਂ ਬਹੁਤ ਦੂਰੋਂ ਆ ਕੇ ਬਾਈ ਲੈ ਕੇ ਗਿਆ ਮੋਟਰਸਾਈਕਲ। ਤੇ ਇਹ ਦੋ ਮੋਟਰਸਾਈਕਲ ਨੇ ਆਪਣੇ ਕੋਲ ਹਲਕੇ ਜਿਹੇ ਭਾਅ ਦੇ ਇਹ। ਤੇ ਉਸ ਤੋਂ ਬਾਅਦ ਚੋਂ ਆ ਗਿਆ ਆਪਣੇ ਕੋਲ ਯਾਮਾ। ਇਹ ਤੇ ਆਪਾਂ ਅਲੱਗ ਵੀਡੀਓ ਬਣਾਵਾਂਗੇ, ਜਿੰਨੀ ਇਨਫੋਰਮੇਸ਼ਨ ਹੋਊਗੀ ਆਪਾਂ ਉਹ ਚ ਦੱਸਾਂਗੇ। ਤੇ ਇਹ ਵੀਡੀਓ 'ਚ ਆਪਾਂ ਬਸ ਇਹਨੂੰ ਚੈੱਕ ਕਰਾਵਾਂਗੇ। ਇਹ ਤੁਸੀਂ ਕੰਡੀਸ਼ਨ ਚੈੱਕ ਕਰ ਲਓ ਮੋਟਰਸਾਈਕਲ ਦੀ, ਜਿੰਨੀ ਇਨਫੋਰਮੇਸ਼ਨ ਹੋਊਗੀ ਇਹ ਤੇ ਸਪੈਸ਼ਲ ਵੀਡੀਓ ਬਣਾਵਾਂਗੇ ਆਪਾਂ ਮੋਟਰਸਾਈਕਲ ਤੇ। ਇਹ ਤੁਸੀਂ ਕੰਡੀਸ਼ਨ ਦੇਖ ਲਓ ਮੋਟਰਸਾਈਕਲ ਦੀ। ਤੇ ਐਤਕੀ ਆਪਾਂ ਦੋ ਮੋਟਰਸਾਈਕਲਾਂ ਦੀ ਉਹ ਪਾਈ ਆ ਵੀਡੀਓ, ਇਹ ਦੋਨਾਂ ਦੀ। ਇਹ ਤੇ ਆਪਾਂ ਸਪੈਸ਼ਲ ਬਣਾਵਾਂਗੇ, ਇਹ ਵੀ ਹੈਗਾ ਆਪਣੇ ਕੋਲ, ਯਾਨੀ ਕਿ ਇਹ ਦੋ ਮੋਟਰਸਾਈਕਲ ਮੇਨ ਨੇ ਆਪਣੇ ਕੋਲ। ਇਹ ਦਵਾਂਗੇ ਆਪਾਂ 12,500 ਦਾ, ਇਹ ਦਵਾਂਗੇ 16,500 ਦਾ। ਫਿਕਸ ਰੇਟ ਨੇ ਬਈ ਆਪਣੇ। ਇੰਜਨ ਗੇਅਰ ਦੀ ਗਾਰੰਟੀ ਹੋਊਗੀ, ਕਿਤੋਂ ਲੀਕਿੰਗ ਨਹੀਂ ਹੈਗੀ, ਕੁਛ ਨਹੀਂ, ਕੰਮ A to Z okay ਆ ਮੋਟਰਸਾਈਕਲ ਦਾ। ਨਾਮ ਨਹੀਂ ਹੋਣਾ ਹੈਗਾ ਮੋਟਰਸਾਈਕਲ ਤੇ ਐਫੀਡੇਵਿਟ ਤੇ ਹੀ ਚੱਲੂਗਾ ਇਹ, ਕਾਪੀ ਵਗੈਰਾ ਸਾਰਾ ਕੁਝ ਹੈਗੀ ਆ। ਤੇ ਮੈਂ ਤੁਹਾਨੂੰ ਇੱਕ ਵਾਰੀ ਸਟਾਰਟ ਕਰਕੇ ਦਿਖਾ ਦਿੰਦਾ ਇਹ।
ਬੈਟਰੀ ਮੋਟਰਸਾਈਕਲ 'ਚ ਓਕੇ ਆ, ਹੈਗੀ ਆ। ਤੇ ਆ ਮੋਟਰਸਾਈਕਲ ਦਾ ਇੰਜਣ ਰਿਹਾ, ਕਰੋ ਚੈੱਕ। ਕੋਈ ਆਵਾਜ਼ ਨਹੀਂ ਹੈਗੀ ਇੰਜਣ 'ਚੋਂ, ਕੁਛ ਨਹੀਂ, ਓਕੇ ਆ ਕੰਮ ਸਾਰਾ ਜਿੰਨਾ ਵੀ ਆ। ਤੇ ਉਧਰਲੀ ਸਾਈਡ ਜਿਹੜਾ ਯਾਮਾ ਦਿਖਾਇਆ, ਉਹ ਤੇ ਆਪਾਂ ਅਲੱਗ ਵੀਡੀਓ ਬਣਾਵਾਂਗੇ। ਉਹਦੀ ਇੰਜਨ ਗੇਅਰ ਦੀ ਗਾਰੰਟੀ ਹੋਊਗੀ। ਟਾਇਰ ਦੋਨੋਂ ਨਵੇਂ ਲੱਗੇ ਹੋਏ ਆ, ਅਲੋਏ ਲੱਗੇ ਹੋਏ ਆ ਯਾਮੇ ਦੇ, ਰੰਗ ਹੋਇਆ ਹੋਇਆ। ਤੇ ਉਹ ਤੇ ਆਪਾਂ ਅਲੱਗ ਵੀਡੀਓ ਬਣਾ ਕੇ ਪਾਵਾਂਗੇ, ਕਿਉਂਕਿ ਆਪਾਂ ਯਾਮੇ ਤੇ ਹਮੇਸ਼ਾ ਅਲੱਗ ਵੀਡੀਓ ਬਣਾ ਕੇ ਪਾਈ ਦੀ ਆ, ਤੇ ਇਹ ਵੀ ਆਪਾਂ ਅਲੱਗ ਵੀਡੀਓ ਬਣਾ ਕੇ ਪਾਵਾਂਗੇ। ਤੇ ਹੋਰ ਆਪਣੇ ਕੋਲ ਕੋਈ ਆਇਆ ਨਹੀਂ ਹੈਗਾ ਸਸਤੇ ਜਿਹੇ ਭਾਅ ਦਾ। ਸਪਲੈਂਡਰ ਸੀਗਾ ਪਹਿਲਾਂ, ਜਿੰਨੇ ਮੋਟਰਸਾਈਕਲ TVS ਸੀਗਾ, ਬੋਕਸਰ ਸੀਗਾ, ਆਪਾਂ ਨੇ ਸਾਰੇ ਵੇਚਤੇ ਉਹ। ਤੇ ਆਪਾਂ ਬਈ ਕਹਿ ਕੇ ਪੂਰੀ ਪੱਕੀ ਗਾਰੰਟੀ ਮੋਟਰਸਾਈਕਲ ਦੀ ਫੇਰ ਬੰਦੇ ਨੂੰ ਬੁਲਾਵਾਂਗੇ, ਐਵੇਂ ਬੁਲਾਉਂਦੇ ਨਹੀਂ ਹੈਗੇ ਆਪਾਂ। ਤੇ ਯਾਮੇ ਦੀ ਰੈਡੀ ਕਰਦੇ ਦੀ ਆਪਾਂ ਵੀਡੀਓ ਪਾਈ ਹੋਈ ਆ, ਤੁਸੀਂ ਉਹ ਵੀ ਚੈੱਕ ਕਰ ਲਿਓ, ਉਹ ਆਪਾਂ ਪਹਿਲਾਂ ਪਾਈ ਹੋਈ ਆ ਮੋਟਰਸਾਈਕਲ ਦੀ। ਤੇ ਮਿਲਦੇ ਆਪਾਂ ਬਾਈ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।